ਰਿਜ਼ਲਟ ਤੁਹਾਡੇ ਸਾਹਮਣੇ ਹੈ, ਬਹੁਤ ਤਾਦਾਦ 'ਚ ਲੋਕੀ ਜੁੜੇ ਨੇ, ਆਮ ਪਬਲਿਕ ਆਈ ਨੇ, ਸਟੂਡੈਂਟਸ ਨੇ, ਯੂਥ ਨੇ, ਡਾਂਸ ਚੱਲ ਰਿਹਾ ਆ, ਗੇਮਸ ਚੱਲ ਰਹੀਆਂ ਸਟੂਡੈਂਟਸ ਦੀ। ਨੈਗੇਟਿਵਿਟੀ ਫੈਲੀ ਸੀਗੀ, ਲੋਕੀ ਘਰਾਂ 'ਚ ਬੰਦ ਸੀਗੇ। ਇਹ ਮੌਕਾ ਹੈ ਲੋਕਾਂ ਨੂੰ ਬਾਹਰ ਨਿਕਲ ਕੇ ਫਰੀਕ ਆਊਟ ਕਰਨ ਦਾ, ਇੰਜੋਏ ਕਰਨ ਦਾ, ਐਨਰਜੀ ਨੂੰ ਚੈਨਲਾਈਜ਼ ਕਰਨ ਦਾ, ਪੋਜ਼ਿਟਿਵ ਰਹਿਣ ਦਾ। ਔਰ ਪੂਰੇ ਮਾਡਲ ਟਾਊਨ ਸ਼ਿਵਾਨੀ ਪਾਰਕ 'ਚ ਅੱਜ ਮੇਲਾ ਤਰ੍ਹਾਂ ਲੱਗਿਆ ਆ। ਪਿਓ ਕਹਿੰਦਾ ਆ ਕਿ ਕਾਕਾ ਜਿਹੜਾ ਆਈਸ ਟਰੇ ਫੜੀ, ਸੋ ਉਹਦੇ ਸਾਹਮਣੇ ਪੈਗ ਲਾ ਰਿਹਾ। ਨਸ਼ਾ ਉੱਥੋਂ ਸ਼ੁਰੂ ਹੁੰਦਾ ਹੈ। ਅਸੀਂ ਪੰਜਾਬ ਸਰਕਾਰ ਨੂੰ ਦੋਸ਼ ਦੇ ਦਿੰਦੇ ਆ, ਅਸੀਂ ਪਾਕਿਸਤਾਨ ਤੋਂ ਨਸ਼ਾ ਆ ਰਿਹਾ ਉਹ ਤੇ ਦੋਸ਼ ਪਾ ਦਿੰਦੇ ਆ, ਅਸੀਂ ਆਪ ਕੀ ਕਰ ਰਹੇ ਹਾਂ? ਅਸੀਂ ਸਰਕਾਰ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੇ ਹਾਂ ਕਿ ਪੰਜਾਬ ਤੋਂ ਨਸ਼ਾ ਖਤਮ ਕਰਕੇ ਰੱਖ। ਅਸੀਂ ਸ਼ੁਰੂ ਕਰਦੇ ਹਾਂ ਜਦੋਂ ਇੱਕੀ ਬਾਈਆਂ ਸਾਲਾਂ ਦਾ ਹੋ ਜਾਂਦਾ, ਜਦੋਂ ਨਸ਼ਾ ਸ਼ਾਇਦ ਲੱਗ ਚੁੱਕਾ ਆ। ਸਕੂਲ ਲੈਵਲ ਤੇ ਛੋਟੇ ਬੱਚਿਆਂ ਤੋਂ ਇਹ ਕਾਉਂਸਲਿੰਗਾਂ ਸ਼ੁਰੂ ਹੋਣੀਆਂ ਚਾਹੀਦੀਆਂ ਆ। ਸਾਨੂੰ ਸ਼ਰਮਾਉਣਾ, ਡਰਨਾ ਬਿਲਕੁਲ ਨਹੀਂ ਚਾਹੀਦਾ। ਇਹਦਾ ਨਾਮ ਹੀ ਵਾਓ ਹੈ ਜੀ, ਵੀਕਐਂਡ ਆਫ ਵੈਲਨੈਸ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਦੇ ਵਿਰੁੱਧ ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜੋ ਹੈ ਸਰਚ ਆਪਰੇਸ਼ਨ ਵੀ ਕੀਤੇ ਜਾ ਰਹੇ ਨੇ ਤੇ ਛਾਪੇਮਾਰੀਆਂ ਵੀ ਕੀਤੀ ਜਾ ਰਹੀਆਂ, ਤੇ ਉੱਥੇ ਅਲੱਗ-ਅਲੱਗ ਐਨਜੀਓ ਵੱਲੋਂ, ਕਾਲਜ ਵੱਲੋਂ ਜੋ ਹੈ ਯੁੱਧ ਨਸ਼ੇ ਦੇ ਵਿਰੁੱਧ ਅਵੇਅਰਨੈਸ ਕੈਂਪ ਵੀ ਲਗਾਏ ਜਾ ਰਹੇ ਨੇ। ਤੇ ਗੱਲ ਕਰੀਏ ਅੱਜ ਜਲੰਧਰ ਸ਼ਹਿਰ ਦੇ ਵਿੱਚ ਸੀਟੀ ਗਰੁੱਪ ਵੱਲੋਂ ਵਾਹੋ ਕਿਹੜਾ ਪ੍ਰੋਗਰਾਮ ਹੈ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਯੂਥ ਨੂੰ ਸਭ ਤੋਂ ਜ਼ਿਆਦਾ ਨਸ਼ੇ ਦੇ ਜੋ ਹੈ ਨਸ਼ੇ ਦੇ ਬਾਰੇ ਦੱਸਿਆ ਜਾ ਰਿਹਾ ਹੈ। ਯੁੱਧ ਨਸ਼ੇ ਦੇ ਵਿਰੁੱਧ ਜੋ ਹੈ ਪੰਜਾਬ ਸਰਕਾਰ ਵੱਲੋਂ ਪੰ- ਪੂਰੇ ਪੰਜਾਬ ਦੇ ਵਿੱਚ ਸਰਚ ਆਪਰੇਸ਼ਨ, ਛਾਪੇਮਾਰੀਆਂ ਕੀਤੀਆਂ ਜਾ ਰਹੀਆਂ। ਉੱਥੇ ਅੱਜ ਸੀਟੀ ਗਰੁੱਪ ਵੱਲੋਂ ਵੀ ਯੂਥ ਨੂੰ ਨਸ਼ੇ ਦੇ ਖਿਲਾਫ ਕਿਹੜੀਆਂ ਇਹ ਤੁਹਾਡੇ ਵੱਲੋਂ ਅੱਜ ਪਹਿਲੀ ਵਾਰ ਸ਼ਾਮ ਦੇ ਟਾਈਮ ਵਾਹੋ ਕਿਹੜਾ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਦੇਖਿਆ ਜਾ ਰਿਹਾ ਸਭ ਤੋਂ ਵੱਧ ਇਹ ਕਿਹੜਾ ਇਕੱਠ ਹੈ ਉਹ ਯੂਥ ਦਾ ਨਜ਼ਰ ਆ ਰਿਹਾ।
ਦੇਖੋ ਜੀ, ਵਾਓ ਸਵੇਰੇ ਸਵੇਰੇ ਹੁੰਦਾ ਸੀਗਾ, ਕਿਤੇ ਨਾ ਕਿਤੇ ਲੋਕੀ ਸ਼ਾਇਦ ਨਹੀਂ ਉੱਠਦੇ ਸੀਗੇ। ਸੋ ਡੀਸੀ ਸਾਹਿਬ ਨੇ ਕਿਹਾ ਮੈਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕਿ ਸ਼ਾਮ ਨੂੰ ਕਰਦੇ ਹਾਂ, ਔਰ ਰਿਜ਼ਲਟ ਤੁਹਾਡੇ ਸਾਹਮਣੇ ਹੈ। ਬਹੁਤ ਤਾਦਾਦ 'ਚ ਲੋਕੀ ਜੁੜੇ ਨੇ, ਆਮ ਪਬਲਿਕ ਆਈ ਨੇ, ਸਟੂਡੈਂਟਸ ਨੇ, ਯੂਥ ਨੇ, ਡਾਂਸ ਚੱਲ ਰਿਹਾ ਆ, ਗੇਮਸ ਚੱਲ ਰਹੀਆਂ ਸਟੂਡੈਂਟਸ ਦੀਆਂ। ਤਿੰਨ ਸਾਲ ਦਾ ਬੱਚਾ, ਛੋਟੇ ਛੋਟੇ ਗੇਮ ਚੱਲ ਰਹੀਆਂ, ਸਕੇਟਿੰਗ, ਵਾਕਿੰਗ, ਰਨਿੰਗ, ਬਹੁਤ ਕੁਝ ਹੋ ਰਿਹਾ ਹੈ। ਸੋ ਮੈਂ ਧੰਨਵਾਦ ਕਰਦਾ ਡਿਸਟ੍ਰਿਕਟ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਮਿਲ ਕੇ ਇਹ ਵਾਓ ਇੰਨੀ ਵੱਡੀ ਤਾਦਾਦ 'ਚ ਇੱਥੇ ਪੋਸੀਬਲ ਹੋ ਸਕਿਆ ਜੀ।
ਦੇਖਿਆ ਜਾਂਦਾ ਹੈ, ਅੱਗੇ ਵਾਹੋ ਹੁੰਦਾ ਸੀ ਸਵੇਰੇ ਐਕਸਰਸਾਈਜ਼ਾਂ, ਅੱਜ ਤੇ ਵਾਹੋ ਹੋ ਰਿਹਾ ਨਸ਼ੇ ਦੇ ਖਿਲਾਫ ਕਿਹੜਾ ਤੁਸੀਂ ਵੱਡਾ ਆਪਰੇਸ਼ਨ ਕਿਹੜਾ ਜਲੰਧਰ ਦੇ ਵਿੱਚ।
ਦੇਖੋ ਜਿਹੜਾ ਇਹਦਾ ਨਾਮ ਹੀ ਵਾਓ ਹੈ ਜੀ, weekend of wellness. Saturday Sunday weekend ਹੁੰਦਾ ਆ, ਔਰ ਪਿਛਲੇ ਕੁਝ ਦਿਨਾਂ ਜਿਵੇਂ ਨੈਗੇਟਿਵਿਟੀ ਫੈਲੀ ਸੀਗੀ, ਲੋਕੀ ਘਰਾਂ 'ਚ ਬੰਦ ਸੀਗੇ, ਇਹ ਮੌਕਾ ਹੈ ਲੋਕਾਂ ਨੂੰ ਬਾਹਰ ਨਿਕਲ ਕੇ ਫਰੀਕ ਆਊਟ ਕਰਨ ਦਾ, ਇੰਜੋਏ ਕਰਨ ਦਾ, ਐਨਰਜੀ ਨੂੰ ਚੈਨਲਾਈਜ਼ ਕਰਨ ਦਾ, ਪੋਜ਼ਿਟਿਵ ਰਹਿਣ ਦਾ। ਔਰ ਪੂਰੇ ਮਾਡਲ ਟਾਊਨ ਸ਼ਿਵਾਨੀ ਪਾਰਕ 'ਚ ਅੱਜ ਮੇਲਾ ਤਰ੍ਹਾਂ ਲੱਗਿਆ ਆ। ਔਰ ਜੋ ਸਰਕਾਰ ਕਰ ਰਹੀ ਹੈ ਯੁੱਧ ਨਸ਼ਾ ਵਿਰੁੱਧ, ਅੱਜ ਉਹਦਾ ਮੈਸੇਜ ਛੋਟੇ ਤੋਂ ਛੋਟੇ ਬੱਚੇ ਤੋਂ ਲੈ ਕੇ ਇੱਕ ਬਜ਼ੁਰਗ ਤੱਕ ਪਹੁੰਚ ਰਿਹਾ, ਯੂਥ ਤੱਕ ਪਹੁੰਚ ਰਿਹਾ ਕਿ ਅਸੀਂ ਸਰਕਾਰ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੇ ਹਾਂ ਕਿ ਪੰਜਾਬ ਤੋਂ ਨਸ਼ਾ ਖਤਮ ਕਰਕੇ ਰੱਖਣਾ।
ਤੁਹਾਡੇ ਵੱਲੋਂ ਯੁੱਧ ਨਸ਼ੇ ਦੇ ਵਿਰੁੱਧ ਤੇ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਉੱਥੇ ਛੋਟੇ ਛੋਟੇ ਬੱਚਿਆਂ ਲਈ ਗੇਮਾਂ ਵੀ ਤੁਸੀਂ ਕਿਹੜਾ ਇਸ ਦੇ ਇਵੈਂਟ ਰੱਖਿਆ ਗਿਆ, ਇੱਕ ਵੱਖਰੇ ਤਰ੍ਹਾਂ ਦਾ ਕਿਹੜਾ ਇਵੈਂਟ ਕਰਵਾਇਆ ਜਾ ਰਿਹਾ?
ਦੇਖੋ ਜੀ, ਜਦੋਂ ਕਾਉਂਸਲਿੰਗ ਹੁੰਦੀ ਹੈ ਉਹ ਸਕੂਲ ਲੈਵਲ ਤੋਂ ਹੋਣੀ ਚਾਹੀਦੀ ਹੈ।
ਬੱਚ ਅਸੀਂ ਸ਼ੁਰੂ ਕਰਦੇ ਹਾਂ ਜਦੋਂ ਇੱਕੀ ਬਾਈ ਸਾਲਾਂ ਦਾ ਹੋ ਜਾਂਦਾ, ਜਦੋਂ ਨਸ਼ਾ ਸ਼ਾਇਦ ਲੱਗ ਚੁੱਕਾ ਆ। ਸਕੂਲ ਲੈਵਲ ਤੇ ਛੋਟੇ ਬੱਚਿਆਂ ਤੋਂ ਇਹ ਕਾਉਂਸਲਿੰਗਾਂ ਸ਼ੁਰੂ ਹੋਣੀਆਂ ਚਾਹੀਦੀਆਂ ਆ। ਸਾਨੂੰ ਸ਼ਰਮਾਉਣਾ, ਡਰਨਾ ਬਿਲਕੁਲ ਨਹੀਂ ਚਾਹੀਦਾ। ਸਾਨੂੰ ਵੇਖਣਾ ਚਾਹੀਦਾ ਆ ਕਿ ਬੱਚਾ ਛੋਟੀ ਉਮਰੇ ਸਹੀ ਰਾਹ ਪਏ, ਉਹਦੀ ਐਨਰਜੀ ਚੈਨਲਾਈਜ਼ ਰਵੇ, ਤਾਂ ਕਿ ਉਹ ਬੱਚੇ ਦੀ ਸੋਚ ਪੋਜ਼ਿਟਿਵ ਰਹੇਗੀ, ਉਹ ਸਹੀ ਕੰਮ ਕਰੇਗਾ, ਉਹ ਸਹੀ ਰਾਹ ਚੱਲੇਗਾ।
ਅੱਜ ਤੁਸੀਂ ਉਹਨਾਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਹੜੇ ਮਾਪਿਓ ਅੱਜ ਵੀ ਆਪਣੇ ਬੱਚਿਆਂ ਨੂੰ ਕਿਹੜੇ ਨਸ਼ਿਆਂ ਦੇ ਵਿੱਚ ਪੈ ਜਾਂਦੇ ਨੇ, ਉਹ ਡਰ ਜਾਂਦੇ ਨੇ, ਹਾਂ ਵੀ ਸਾਡਾ ਬੱਚਾ ਹੁਣ ਸ਼ਾਇਦ ਨਸ਼ੇ ਤੋਂ ਬਾਹਰ ਨਹੀਂ ਨਿਕਲ ਸਕਦਾ? ਪੰਜਾਬ ਸਰਕਾਰ ਵੱਲੋਂ ਤਾਂ ਲਗਾਤਾਰ ਜੋ ਹੈ ਲ- ਲੋਕਾਂ ਨੂੰ ਅਵੇਅਰਨੈਸ ਕੈਂਪ ਵੀ ਲਗਾਏ ਜਾ ਰਹੇ ਨੇ, ਘਰ ਘਰ ਜਾ ਕੇ ਵੀ ਹੁਣ ਇਹ ਲੋਕਾਂ ਨੂੰ ਮੈਸੇਜ ਦਿੱਤਾ ਜਾ ਰਿਹਾ, ਤੇ ਉੱਥੇ ਤੁਹਾਡੇ ਵੱਲੋਂ ਵੀ ਛੋਟੇ ਛੋਟੇ ਬੱਚਿਆਂ ਦੇ ਉਹਨਾਂ ਦੇ ਮਾਪਿਆਂ ਨੂੰ ਬੁਲਾ ਕੇ ਇੱਕ ਇਹ ਨਸ਼ੇ ਦੇ ਖਿਲਾਫ ਕਿਹੜੀ ਇੱਕ ਤੁਹਾਡੇ ਵੱਲੋਂ ਕਿਹੜੀ ਜੰਗ ਸ਼ੁਰੂ ਕੀਤੀ ਗਈ ਹੈ?
ਸਭ ਤੋਂ ਜ਼ਰੂਰੀ, ਤੁਹਾਡੀ ਗੱਲ ਸਹੀ ਹੈ, ਪੇਰੈਂਟਸ ਹੈ ਜੀ। ਪੇਰੈਂਟਸ ਦੀ ਕਾਉਂਸਲਿੰਗ ਹੋਣੀ ਸਭ ਤੋਂ ਜ਼ਰੂਰੀ ਹੈ। ਪੇਰੈਂਟਸ ਕੀ ਕਰਦੇ ਆ ਜੀ, ਛੋਟੇ ਬੱਚਾ ਜਦੋਂ ਮੈਂ ਆਮ ਪਬਲਿਕ ਆਪਾਂ ਦੇਖਿਆ ਆ ਕਿ ਪਿਓ ਕਹਿੰਦਾ ਆ ਕਿ ਕਾਕਾ ਜਿਹੜਾ ਆਈਸ ਟਰੇ ਫੜੀ, ਸੋ ਉਹਦੇ ਸਾਹਮਣੇ ਪੈਗ ਲਾ ਰਿਹਾ, ਨਸ਼ਾ ਉੱਥੋਂ ਸ਼ੁਰੂ ਹੁੰਦਾ ਹੈ। ਅਸੀਂ ਪੰਜਾਬ ਸਰਕਾਰ ਨੂੰ ਦੋਸ਼ ਦੇ ਦਿੰਦੇ ਆ, ਅਸੀਂ ਪਾਕਿਸਤਾਨ ਤੋਂ ਨਸ਼ਾ ਆ ਰਿਹਾ ਉਹ ਤੇ ਦੋਸ਼ ਪਾ ਦਿੰਦੇ ਆ, ਅਸੀਂ ਆਪ ਕੀ ਕਰ ਰਹੇ ਹਾਂ? ਸੋ ਸਾਨੂੰ ਘਰਾਂ ਤੋਂ ਜੜਾ ਜੜ੍ਹ ਤੋਂ ਨਸ਼ਾ ਮੁਕਤ ਕਰਨਾ ਪਏਗਾ, ਬੱਚਿਆਂ ਨੂੰ ਕਾਉਂਸਲਿੰਗ ਕਰਨੀ ਪਏਗੀ। ਜੇ ਤੁਹਾਡਾ ਬੱਚਾ ਕਿਸੇ ਗਲਤ ਰਾਹ ਪੈ ਰਿਹਾ ਹੈ, ਤੁਹਾਨੂੰ ਪਤਾ ਲੱਗ ਜਾਂਦਾ, ਪੇਰੈਂਟਸ ਨੂੰ ਪਤਾ ਹੁੰਦਾ, ਅਸੀਂ ਆਪ ਉਹਨੂੰ ਮਹਿੰਗਾ ਮੋਬਾਈਲ ਲੈ ਕੇ ਦਿੰਦੇ ਹਾਂ, ਆਪ ਸਾਰੇ ਉਹਦੇ ਉਹਦੇ ਗਲਤ ਉਹਨੂੰ ਬਾਈਕ ਲੈ ਕੇ ਦਿੰਦੇ ਹਾਂ, ਫਿਰ ਅਖੀਰ ਸੋਚਦੇ ਕਿ ਉਹ ਨਸ਼ੇ 'ਚ ਕਿੱਦਾਂ ਪੈ ਗਿਆ। ਪੇਰੈਂਟਸ ਨੂੰ ਸਮਝਣਾ ਪਏਗਾ ਕਿ ਬੱਚਿਆਂ ਦੀ ਸਾਰੀਆਂ ਡਿਮਾਂਡਾਂ ਪੂਰੀਆਂ ਨਾ ਕਰਕੇ ਉਹਨਾਂ ਤੇ ਅੱਖ ਰੱਖੀ ਜਾਵੇ, ਉਹਨਾਂ ਨੂੰ ਆਬਜ਼ਰਵ ਕੀਤਾ ਜਾਵੇ ਔਰ ਉਹਨਾਂ ਦੀ ਐਕਸਪਰਟਸ ਤੋਂ ਕਾਉਂਸਲਿੰਗ ਕਰਾਈ ਜਾਵੇ ਰੈਗੂਲਰ, ਤਾਂ ਕਿ ਬੱਚਾ ਗਲਤ ਰਾਹੇ ਨਾ ਪੈ ਜਾਵੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਮਾਪਿਆਂ ਨੂੰ, ਕੀ ਮੈਸੇਜ ਦੇਣਾ ਯੂਥ ਨੂੰ? ਸਭ ਤੋਂ ਜ਼ਿਆਦਾ ਯੂਥ, ਤੁਹਾਡਾ ਕਾਲਜ ਵੀ ਯੂਥ ਦੇ ਨਾਲ ਹੈ, ਤੁਸੀਂ ਯੂਥ ਨੂੰ ਲਗਾਤਾਰ ਅਲੱਗ-ਅਲੱਗ ਇਵੈਂਟਾਂ ਦੇ ਵਿੱਚ ਨਸ਼ੇ ਦੇ ਖਿਲਾਫ ਵੱਡੇ ਅ, ਉਹਨਾਂ ਨੂੰ ਅਵੇਅਰਨੈਸ ਵੀ ਦਿੱਤੀ ਜਾਂਦੀ ਹੈ। ਬਾਕੀ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਕਿੱਦਾਂ ਤੁਹਾਡੇ ਵੱਲੋਂ ਕੈਂਪ ਲਗਾਏ ਗਏ, ਹੋਰ ਬਾਕੀ ਐਨਜੀਓ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਉੱਤੇ, ਕਿਹੜੇ ਨਸ਼ੇ ਦੇ ਖਿਲਾਫ ਕੈਂਪ?
ਦੇਖੋ ਜੀ, ਆਪਾਂ ਸਾਰੇ ਹੀ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ ਆ। ਪੇਰੈਂਟਸ ਹੋਣ, ਬੱਚੇ ਹੋਣ, ਬਜ਼ੁਰਗ ਹੋਣ, ਆਪਾਂ ਸਾਰੇ ਨਾਲ ਆ। ਬਾਕੀ ਐਨਜੀਓਜ਼ ਵੀ ਮੇਰੇ ਖਿਆਲ ਪੂਰਾ ਪੂਰਾ ਸਹਿਯੋਗ ਦੇ ਰਹੇ ਨੇ, ਕਿਤੇ ਨਾ ਕਿਤੇ ਕੋਈ ਨਾ ਕੋਈ ਇਵੈਂਟਸ ਚੱਲ ਰਹੇ ਨੇ। ਬਟ ਮੈਂ ਅਗੇਨ ਕਹੂੰਗਾ ਪੇਰੈਂਟਸ ਨੂੰ, please observe the students, keep them mentoring, keep them guiding, keep them supporting ਔਰ ਉਹਨਾਂ ਦੀਆਂ ਡਿਮਾਂਡਾਂ ਪੂਰੀਆਂ ਨਾ ਕਰੋ ਤਾਂ ਕਿ ਬੱਚਾ ਗਲਤ ਰਾਹੇ ਨਾ ਪਵੇ। ਔਰ ਪੰਜਾਬ ਸਰਕਾਰ ਜੋ ਕਰ ਰਹੀ ਹੈ, ਸਾਨੂੰ ਉਹਨਾਂ ਦਾ ਸਹਿਯੋਗ ਪੂਰਾ ਦੇਣਾ ਚਾਹੀਦਾ ਹੈ। ਔਰ ਪਹਿਲੀ ਸਰਕਾਰ ਹੈ ਜਿਹੜੀ ਪਬਲਿਕ ਦੇ ਵਿੱਚ ਆ ਕੇ ਇਵੈਂਟਸ ਕਰਾ ਰਹੀ ਹੈ। ਇਹ ਇਹ ਅੱਜ ਦਾ ਇਵੈਂਟ ਡਿਸਟ੍ਰਿਕਟ ਪ੍ਰਸ਼ਾਸਨ ਦਾ ਆ, ਸਿਟੀ ਗਰੁੱਪ ਨੇ ਸਹਿਯੋਗ ਕੀਤਾ ਆ ਔਰ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਇਵੈਂਟ ਨੂੰ ਪੂਰਾ ਕੀਤਾ।
ਮੈਮ, ਗੱਲ ਕਰੀਏ ਇਸ ਏਰੀਏ ਦੇ ਤੁਸੀਂ ਕਾਉਂਸਲਰ ਵੀ ਹੋ, ਇੱਕ ਸੇਵਾਦਾਰ ਵੀ ਹੋ, ਨਸ਼ੇ ਦੇ ਖਿਲਾਫ ਵੱਡੇ ਆਪਰੇਸ਼ਨ ਤੁਹਾਡੇ ਵੱਲੋਂ ਸਰ ਕੀਤੇ ਜਾ ਰਹੇ ਨੇ, ਕਿੱਥੇ ਨਸ਼ਾ ਵਿਕਦਾ ਉੱਥੇ ਤੁਹਾਡੇ ਵੱਲੋਂ ਰੇਡਾਂ ਵੀ ਕਰਵਾਈਆਂ ਜਾਂਦੀ ਹੈ। ਉਹ ਉਹਨਾਂ ਦੇ ਮਾਪਿਆਂ ਨੂੰ ਇੱਕ ਮੈਸੇਜ ਵੀ ਕਿਹੜਾ ਨਸ਼ੇ ਦੇ ਖਿਲਾਫ ਦਿੱਤਾ ਜਾਂਦਾ?
ਅ, ਪਹਿਲੇ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੇਖੋ, ਪੇਰੈਂਟਸ ਲਈ ਇੱਕ ਬਹੁਤ ਜ਼ਰੂਰੀ ਮੈਸੇਜ ਹੈ, ਕਿਉਂਕਿ ਇੱਕ ਜਦੋਂ ਪੇਰੈਂਟਸ ਦੇ ਕੋਲ ਬੱਚਾ ਹੁੰਦਾ, ਉਹੀ ਆਪਣੇ ਬੱਚੇ ਦੀ ਗਾਈਡਲਾਈਨਸ ਕਰ ਸਕਦੇ ਆ ਕਿ ਸਾਡਾ ਬੱਚਾ ਕਿੱਥੇ ਜਾ ਰਿਹਾ ਹੈ। ਲੇਕਿਨ ਮੈਂ ਪੇਰੈਂਟਸ ਨੂੰ ਕਹੂੰਗੀ, ਆਪਣੇ ਬੱਚਿਆਂ ਨਾਲ ਐਜ਼ ਫਰੈਂਡਸ ਰਹੋ। ਦੇਖੋ ਬੱਚੇ ਕਿੱਥੇ ਜਾ ਰਹੇ ਹੈ, ਕੀ ਕਰ ਰਹੇ ਹੈ, ਕਿਹੜੇ ਉਹਨਾਂ ਦੇ ਦੋਸਤ ਮਿੱਤਰ ਹੈ, ਉਹਨਾਂ ਨਾਲ ਮਿਲ ਜੁਲ ਕੇ। ਜੇਕਰ ਅਗਰ ਕੋਈ ਤੁਹਾਨੂੰ ਬਾਹਰਲਾ ਵੀ, ਕਈ ਵਾਰ ਅਸੀਂ ਕੀ ਕਰਦੇ, ਸ਼ਰਮ ਕਰ ਲੈਂਦੇ ਹਾਂ, ਸਾਨੂੰ ਆਸ ਪੜੋਸ ਵਾਲਾ ਕੋਈ ਆ ਕੇ ਕਹਿੰਦਾ ਕਿ ਤੁਹਾਡਾ ਬੱਚਾ ਨਸ਼ਾ ਲੈਂਦਾ, ਅਸੀਂ ਉਹਨੂੰ ਇਗਨੋਰ ਕਰ ਦਿੰਦੇ ਹਾਂ। ਮੈਂ ਪੇਰੈਂਟਸ ਨੂੰ ਇਹ ਮੈਸੇਜ ਦੇਵਾਂਗੀ, ਅਸੀਂ ਇਗਨੋਰ ਨਾ ਕਰੀਏ, ਕਿਉਂ ਅਗਰ ਤੁਹਾਡਾ ਬੱਚਾ ਨਸ਼ਾ ਲੈ ਰਿਹਾ ਹੈ, ਉਹ ਸਿਰਫ ਆਪਣਾ ਜੀਵਨ ਨਹੀਂ, ਪੇਰੈਂਟਸ ਦਾ ਜੀਵਨ ਜਿਹੜਾ ਉਹ ਵੀ ਬਰਬਾਦ ਕਰੇਗਾ। ਇਸ ਕਰਕੇ ਸ਼ੁਰੂ ਤੋਂ ਹੀ ਆਪਣੇ ਬੱਚਿਆਂ ਨਾਲ ਐਜ਼ ਫਰੈਂਡਸ ਰਹੋ, ਉਹਨਾਂ ਨੂੰ ਸਹੀ ਗਾਈਡਲਾਈਨਸ ਦਿਓ। ਦੇਖੋ, ਅੱਜ ਦੀ ਡੇਟ ਦੇ ਵਿੱਚ ਯੋਗਾ ਕਲਾਸਿਸ ਚੱਲ ਰਹੀਆਂ, ਡਾਂਸ ਕਲਾਸਿਸ ਚੱਲ ਰਹੀਆਂ, ਇੰਨੇ ਅੱਛੇ ਅੱਛੇ ਪਾਰਕ ਬਣ ਰਹੇ ਆ ਔਰ ਇਹਦੇ ਲਈ ਮੈਂ ਸਿਰਫ ਪੰਜਾਬ ਸਰਕਾਰ ਦੇ ਨਾਲ ਡੀਸੀ ਸਾਹਿਬ ਦਾ ਵੀ ਧੰਨਵਾਦ ਕਰੂੰਗੀ ਔਰ ਮੈਂ ਆਪਣੇ ਜਿਹੜੇ ਹੋਰ ਆਰਗੇਨਾਈਜ਼ਰਸ ਔਰ ਜਿਹੜੇ ਸਾਡੇ ਸਪੋਰਟਰਸ ਨੇ ਇੰਡਸਟਰੀਜ਼ ਵਾਲੇ, ਉਹਨਾਂ ਸਭ ਦਾ ਵੀ thanks ਕਰੂੰਗੀ। ਲੇਕਿਨ ਜਦੋਂ ਤੱਕ ਪੇਰੈਂਟਸ ਆਪਣਾ ਰੋਲ ਪਲੇ ਨਹੀਂ ਕਰਨਗੇ, ਕਿਉਂਕਿ ਮੇਰੀ ਥੋੜੇ ਦਿਨ ਪਹਿਲੇ ਕਿਤੇ ਮੀਟਿੰਗ ਹੋਈ ਸੀ ਤੇ ਉੱਥੇ ਮਦਰਸ ਦੀ ਕੰਪਲੇਂਟ ਸੀ ਕਿ ਸਾਡੇ ਬੱਚਾ ਸਾਡਾ ਕਹਿਣਾ ਨਹੀਂ ਮੰਨਦੇ, ਔਰ ਮੈਨੂੰ ਬੜੀ ਉਹਦੇ ਵਿੱਚ ਸ਼ਰਮ ਮਹਿਸੂਸ ਹੋਈ ਸੀ ਕਿ ਤੁਸੀਂ ਇਹ ਵਰਡਿੰਗ ਕਿਸ ਤਰ੍ਹਾਂ ਕਹਿ ਰਹੇ ਹੋ ਕਿ ਤੁਹਾਡਾ ਬੱਚਾ ਤੁਹਾਡਾ ਕਹਿਣਾ ਨਹੀਂ ਮੰਨਦਾ। ਆਪਣੇ ਬੱਚੇ ਨੂੰ ਪਿਆਰ ਨਾਲ ਬਿਠਾਓ, ਪਿਆਰ ਨਾਲ ਉਹਦੇ ਕੋਲ ਪੁੱਛੋ ਕੀ ਪ੍ਰੋਬਲਮ ਹੈ, ਬੱਚਾ ਤੂੰ ਕਿੱਥੇ ਜਾ ਰਿਹਾ, ਕੀ ਕਰ ਰਿਹਾ, ਤੇ ਇਸ ਦਾ ਹੱਲ ਜਿਹੜਾ ਹੈ ਉਹ ਪੇਰੈਂਟਸ ਕੋਲ ਜ਼ਿਆਦਾ ਹੈ। ਉਸ ਤੋਂ ਇਲਾਵਾ ਅਸੀਂ ਲੋਕ ਹਾਂ, ਚਾਹੇ ਅਸੀਂ ਪੋਲੀਟੀਕਲ ਲੋਕ ਹਾਂ, ਐਨ ਜੀ ਓਸ ਨੇ, ਹਮੇਸ਼ਾ ਹੱਥ ਨਾਲ ਹੱਥ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਖੜੀਆਂ। ਜਦੋਂ ਵੀ ਤੁਹਾਨੂੰ ਲੱਗਦਾ, ਅਗਰ ਤੁਹਾਨੂੰ ਸ਼ਰਮ ਮਹਿਸੂਸ ਹੁੰਦੀ ਹੈ ਕਿ ਅਸੀਂ ਪੁਲਿਸ ਦੇ ਵਿੱਚ ਜਾ ਕੇ ਨਹੀਂ ਦੱਸ ਸਕਦੇ ਸਾਡਾ ਬੱਚਾ ਨਸ਼ਾ ਲੈਂਦਾ, ਤੁਸੀਂ ਸਾਡੇ ਕੋਲ ਆਓ, ਅਸੀਂ ਪੂਰੀ ਕੋਆਪਰੇਸ਼ਨ ਦੇਵਾਂਗੇ ਬੱਚੇ।
ਉਹ ਮਾਵਾਂ ਅੱਜ ਵੀ ਕਿਹੜੀਆਂ ਘਰਾਂ ਦੇ ਵਿੱਚ ਆਪਣੇ ਮਨ ਕਿਹੜੇ ਆ ਬੱਚਿਆਂ ਨੂੰ ਦੇਖ ਕੇ ਰੋਣ ਲੱਗ ਪੈਂਦੇ, ਉਸ ਮਾਵਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ? ਤੁਸੀਂ ਆਪ ਇੱਕ ਮਾਂ ਹੋ ਕਿਹੜੀ ਸੜਕਾਂ ਤੇ ਲੋਕਾਂ ਨੂੰ ਇੱਕ ਮੈਸੇਜ ਦਿੰਦੇ ਹੋ, ਲੋਕਾਂ ਨੂੰ ਇਹ ਹਰ ਚੀਜ਼ ਦੀ ਸਹਿਯੋਗ ਦਿੰਦੇ ਹੋ, ਭਾਵੇਂ ਤੁਸੀਂ ਕਾਉਂਸਲਰ ਹੋ, ਭਾਵੇਂ ਧਾਰਮਿਕ ਹੋ, ਹਰ ਜਗ੍ਹਾ ਤੇ ਜਾ ਜਾ ਕੇ ਤੁਸੀਂ ਇੱਕ ਮਾਵਾਂ ਨੂੰ ਇੱਕ ਹੌਸਲਾ ਦਿੰਦੇ ਹੋ। ਉਸ ਮਾਵਾਂ ਦੇ ਮਾਵਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿਹੜੇ ਅੱਜ ਵੀ ਪੁੱਤਾਂ ਦੇ ਨਾਲ ਦੇਖ ਕੇ ਰੋਂਦੀਆਂ ਹੈ?
ਮੈਂ ਉਹਨਾਂ ਮਾਵਾਂ ਨੂੰ ਇਹੀ ਕਹੂੰਗੀ ਕਿ ਰੋਣਾ ਕਿਸੇ ਸਮੱਸਿਆ ਦਾ ਹੱਲ ਨਹੀਂ ਹੈ। ਬੀ ਪੋਜ਼ਿਟਿਵ, ਬੀ ਬੋਲਡ। ਜਦੋਂ ਤੱਕ ਤੁਸੀਂ ਬੋਲਡ ਨਹੀਂ ਹੋਵੋਗੇ, ਕਿਸੇ ਸਮੱਸਿਆ ਦਾ ਹੱਲ ਨਹੀਂ ਨਿਕਲ ਸਕਦਾ। ਲੇਕਿਨ ਕੋਈ ਵੀ ਸਮੱਸਿਆ ਇਸ ਤਰ੍ਹਾਂ ਦੀ ਹੈ ਨਹੀਂ ਜਿਹਦਾ ਦਾ ਤੁਸੀਂ ਹੱਲ ਨਹੀਂ ਨਿਕਾਲ ਸਕਦੇ। ਮੈਂ ਹਮੇਸ਼ਾ ਕਹਿੰਦੀ ਹਾਂ, ਨਥਿੰਗ is impossible. ਅਗਰ ਤੁਸੀਂ ਮਨ ਦੇ ਵਿੱਚ ਧਾਰਨਾ ਕਰ ਲਓ ਕਿ ਅਸੀਂ ਇਹ ਕੰਮ ਕਰਨਾ, ਉਹ ਕੰਮ ਜ਼ਰੂਰ ਹੋਏਗਾ। ਮੈਂ ਉਹਨਾਂ ਮਾਵਾਂ ਨੂੰ ਇਹ ਕਹੂੰਗੀ ਕਿ ਮੇਰੇ ਘਰ ਦੇ ਦਵਾਰ ਚੌਵੀ ਆਵਰਸ ਤੁਹਾਡੇ ਲਈ ਖੁੱਲੇ ਹੈ, ਤੁਸੀਂ ਆਓ, ਆਪਣੇ ਬੱਚਿਆਂ ਦੀ ਪ੍ਰੋਬਲਮਸ ਸਾਡੇ ਨਾਲ ਸ਼ੇਅਰ ਕਰੋ। ਅਗਰ ਤੁਹਾਡੇ ਬੱਚੇ ਗਲਤ ਰਸਤੇ ਵਿੱਚ ਪੈ ਵੀ ਗਏ ਹੈ, ਉਹਨਾਂ ਬੱਚਿਆਂ ਨੂੰ ਸਹੀ ਰਸਤੇ ਤੇ ਲੈ ਕੇ ਆਉਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਇਹ ਬੱਚੇ ਹੀ ਸਾਡਾ ਫਿਊਚਰ ਹੈ। ਆਪਣੇ ਪੇਰੈਂਟਸ ਦੇ ਨਾਲ ਸਾਡੇ ਦੇਸ਼ ਦਾ ਭਵਿੱਖ ਹੈ। ਦੇਸ਼ ਸਾਡੇ ਨੂੰ ਵੀ ਇੱਕ ਚੰਗੇ ਰਸਤੇ ਤੇ ਲੈ ਕੇ ਜਾਣਗੇ ਤੇ ਦੇਸ਼ ਦਾ ਨਾਮ ਵੀ ਰੋਸ਼ਨ ਕਰਨਗੇ।
ਧੰਨਵਾਦ। ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਅਰੁਣਾ ਅਰੋੜਾ ਜੀ ਦੇ ਨਾਲ। ਲੋਕ ਇੱਥੇ ਪਹੁੰਚੇ ਹੋਏ ਨੇ। ਪੰਜਾਬ ਅੱਜ ਜਲੰਧਰ ਪ੍ਰਸ਼ਾਸਨ ਵੱਲੋਂ ਨਸ਼ੇ ਦੇ ਵਿਰੁੱਧ ਕਿਹੜਾ ਜੰਗ ਛੇੜੀ ਗਈ ਹੈ, ਅੱਜ ਇਵੈਂਟ ਕਰਵਾਇਆ ਜਾ ਰਿਹਾ ਜਲੰਧਰ ਪ੍ਰਸ਼ਾਸਨ ਵੱਲੋਂ ਯੁੱਧ ਨਸ਼ੇ ਦੇ ਵਿਰੁੱਧ। ਕਿੱਦਾਂ ਲੱਗ ਰਿਹਾ ਅੱਜ ਇਵੈਂਟ ਦੇ ਵਿੱਚ ਕਿਹੜੇ ਲੋਕਾਂ ਬੱਚਿਆਂ ਨੂੰ ਅੱਜ ਅਵੇਅਰਨੈਸ?
ਬਹੁਤ ਵਧੀਆ, ਬਹੁਤ ਹੀ ਵਧੀਆ। ਬਲਕਿ ਇਹ ਚੀਜ਼ ਕੁਝ ਚਿਰ ਪਹਿਲਾਂ ਹੋਣੀ ਚਾਹੀਦੀ ਸੀ, ਜਿਹੜੀ ਅੱਜ ਹੋ ਰਹੀ ਆ, ਆਪਾਂ ਬਹੁਤ ਲੇਟ ਆ। ਇਹ ਚੀਜ਼ ਪਹਿਲਾਂ ਸ਼ੁਰੂ ਹੋਣੀ ਚਾਹੀਦੀ ਸੀ ਤੇ ਤਾਂ ਕਿ ਨਸ਼ੇ ਦਾ ਜਿਹੜਾ ਕੋਈ ਵੀ ਚੀਜ਼ ਜਦੋਂ ਆਪਣੇ ਹਾਈਟ ਤੇ ਪਹੁੰਚ ਜਾਂਦੀ ਹੈ ਨਾ, ਉਦੋਂ ਉਹਨੂੰ ਸੁੱਟਣ ਲਈ ਥੋੜ੍ਹਾ ਜਿਹਾ ਸਮਾਂ ਚਾਹੀਦਾ। ਮਾਲਕ ਮਿਹਰ ਕਿਰਪਾ ਕਰੇ, ਸੱਚੇ ਪਾਤਸ਼ਾਹ ਲੋਕਾਂ ਦੇ ਵੀ ਮਨਾਂ 'ਚ ਪਾਵੇ ਤੇ ਲੋਕੀ ਆਪਣੇ ਆਪ ਇਸ ਨਸ਼ੇ ਤੋਂ ਦੂਰ ਹੋ ਜਾਣ। ਬਾਕੀ ਇਹ ਬਹੁਤ ਵਧੀਆ ਉਪਰਾਲਾ ਵਾ, ਅਸੀਂ ਬਹੁਤ ਧੰਨਵਾਦੀ ਆ ਇਹਨਾਂ ਸਾਰਿਆਂ ਬੰਦਿਆਂ ਦੇ ਜਿਹੜੇ ਕਿ ਇਸ ਮੁਹਿੰਮ 'ਚ ਆਪਣੀ ਆਹੂਤੀ ਪਾ ਰਹੇ ਆ।
ਮੈਂ ਇੱਕ ਪੁਆਇੰਟ
ਜੀ, ਤੁਸੀਂ ਕਿੱਦਾਂ ਅੱਜ ਤੁਸੀਂ ਅੱਗੇ ਸੈਰ ਕਰਨ ਆਉਂਦੇ ਹੁੰਦੇ ਸੀ, ਅੱਜ ਪ੍ਰੋਗਰਾਮ ਨਸ਼ੇ ਨੂੰ ਲੈ ਕੇ ਵੱਡਾ ਐਕਸ਼ਨ ਜਿਹੜਾ ਜਲੰਧਰ ਪ੍ਰਸ਼ਾਸਨ ਵੱਲੋਂ ਅਲੱਗ-ਅਲੱਗ ਚੌਂਕਾਂ ਦੇ ਵਿੱਚ ਕੀਤਾ ਜਾ ਰਿਹਾ।
ਬਹੁਤ ਹੀ ਇਹ ਬਹੁਤ ਹੀ ਤਗੜਾ ਮੈਂ ਕਹੂੰਗਾ ਜੀ। ਤੇ ਦੂਸਰਾ ਇਹਦੇ ਲਈ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਕਿ ਪੇਰੈਂਟਸ ਨੂੰ ਦੇਖੋ, ਬੱਚਾ ਇੱਕਦਮ ਇੰਨੇ ਲੈਵਲ ਤੇ ਨਹੀਂ ਪਹੁੰਚਦਾ। ਪੇਰੈਂਟਸ ਜਾਂ ਮਦਰ ਖਾਸ ਕਰ ਉਹਨੂੰ ਥੋੜੀ ਦੇਰ ਦਬਾਉਂਦੇ ਰਹਿੰਦੇ ਆ, ਜਿਹੜਾ ਉਹ ਵੈ ਉਹਦਾ ਇਹ ਕੈਂਸਰ ਰਿਜ਼ਲਟ ਨਿਕਲਦਾ ਹੈ। ਤੇ ਇਹ ਮੇਰੀ ਤਾਂ ਇਹੀ ਰਿਕੁਐਸਟ ਹੈ ਕਿ ਮਾਂ-ਬਾਪ ਨੂੰ ਬੱਚੇ ਨੂੰ ਉਸੇ ਟਾਈਮ ਟੋਕਣਾ ਚਾਹੀਦਾ ਵੈ। ਕੋਈ ਵੀ ਉਹਦੀ ਗਲਤ ਹਰਕਤ ਦੇਖਦੇ ਆ ਤੇ ਤੁਰੰਤ ਰੋਕਣਾ ਚਾਹੀਦਾ ਵੈ ਜੀ। ਮੈਂ ਦੁਰਾਏ ਸੀਗਾ ਜੀ, ਯੂਨਿਟ ਹੈਡ ਸੀਗਾ। ਇੱਕ ਬੈਂਕ ਦੇ ਮੈਨੇਜਰ ਸਾਹਿਬ ਦਾ ਲੜਕਾ ਕੋਈ ਅਠਾਰਾਂ ਪੰਦਰਾਂ ਅਠਾਰਾਂ ਸਾਲ ਦਾ ਸਕੂਲ ਬॉय ਸੀਗਾ। ਉਹ ਰੋਜ਼ ਮਾਂ ਤੋਂ ਦੋ ਸੌ ਪੰਜ ਸੌ ਰੁਪਇਆ ਲੈ ਜਾਂਦਾ ਸੀਗਾ। ਮਿਸਟਰ ਸੂਦ ਸੀਗੇ ਉਹ ਬੈਂਕ EMPLOYEE। ਮਾਂ ਨੇ ਚੋਰੀ ਦੇ ਦੇਣੀ। ਇੱਕ ਦਿਨ ਉਹਨਾਂ ਨੇ ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਇਦਾਂ ਹੀ ਚੱਲਦਾ ਰਿਹਾ, ਫਿਰ ਅੱਗੇ ਗੱਲ ਨਹੀਂ ਕੀਤੀ, ਉਹਨੂੰ ਨਹੀਂ ਕੰਟਰੋਲ ਕੀਤਾ। ਐਂਡ 'ਚ ਇੱਕ ਦਿਨ ਮਾਂ ਨੇ ਕਹਿ ਦਿੱਤਾ ਕਿ ਨਹੀਂ, ਅੱਜ ਨਹੀਂ ਮੈਂ ਦੇਣਾ ਤੈਨੂੰ। ਉਹਨੇ ਕਿਹਾ, ਮਾਂ, ਮੈਂ ਛਾਲ ਮਾਰ ਦੇਣੀ ਹੈ। ਉਹਨੇ ਤੁਰੰਤ ਜਾ ਕੇ ਦੁਰਾਏ ਜਿਹੜੀ ਨਹਿਰ ਪੈਂਦੀ ਆ, ਉਹ 'ਚ ਛਾਲ ਮਾਰਤੀ, ਉਹਦੀ ਡੈਥ ਹੋ ਗਈ।
ਜੀ,
ਇੱਕੋ ਹੀ ਲੜਕਾ ਸੀ ਉਹਨਾਂ ਦਾ।
ਉਹਨਾਂ ਉਹ ਬੱਚਿਆਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਵੀ ਆਪਣੇ ਬੱਚਿਆਂ ਦਾ ਬਿਲਕੁਲ ਇਹ ਸਮੇਂ ਸਿਰ?
ਕਿ ਬਚਾਅ ਕਰਦੇ ਆ, ਬਚਾਅ ਕਰਦੇ ਜਿਹੜਾ ਉਹ ਗਲਤ ਕਰਦੇ ਆ।
ਲਾਈਫ ਸਟਾਈਲ ਦੇਖੋ ਤੁਸੀਂ ਕਰ ਕੀ ਰਹੇ ਹੈ, ਕਿ ਉਹ ਰਾਤ ਨੂੰ ਪ੍ਰੋਪਰ ਸੋ ਰਹੇ ਹੈ, ਕਿਤੇ ਵੀਡੀਓ ਦੇਖ ਕੇ ਕੋਈ ਨਸ਼ਾ ਤਾਂ ਨਹੀਂ ਕਰ ਰਹੇ, ਜਾਂ ਉਹਨਾਂ ਦੀ ਹਰਕਤ ਹਰਕਤਾਂ ਕਿੱਦਾਂ ਦੀਆਂ, ਟਾਈਮ ਸਿਰ ਉੱਠਦੇ ਪਏ ਹੈ।
ਲਾਈਫ ਹਾਂਜੀ।
ਇਹਦਾ ਜੇ ਨਹੀਂ ਉੱਠ ਰਹੇ ਤਾਂ ਮਤਲਬ ਕੁਛ ਨਾ ਕੁਛ ਗੜਬੜ ਹੈ।
ਸਰ, ਨਸ਼ੇ ਲਈ ਪੈਸੇ ਕਿੱਥੋਂ ਲੈਂਦੇ ਆ?
ਮੋਮੈਂਟਸ ਪੈਸੇ ਤਾਂ ਬਾਅਦ ਦੀ ਗੱਲ ਹੈ, ਉਹਨਾਂ ਦੀ ਵਰਕਿੰਗ ਹੋ ਸਕਦਾ ਯਾਰ ਦੋਸਤ ਪਲਾਉਂਦੇ ਹੋਣ ਪਹਿਲਾਂ।
ਉਹ ਜੇ ਯਾਰ ਦੋਸਤ ਹੀ ਪਿਲਾ ਕੇ ਬਾਅਦ ਚ ਫਿਰ ਅੰਗੂਠਾ ਦਿੰਦੇ।
Your your monitoring is must. ਤੁਸੀਂ ਬੱਚੇ ਵੱਡੇ ਕਰਤੇ ਡਸ not ਮੀਨ ਕਿ ਗਰੋ ਅਪ ਆਪੇ ਹੋਗੇ।
ਹਾਂਜੀ, ਤੁਸੀਂ ਤੁਸੀਂ ਵੀ ਡਰ ਕੇ, Parents ਅੱਜ ਕੱਲ ਡਰਦੇ ਬੱਚਿਆਂ ਤੋਂ ਜੀ।
You are to.
ਇਹ ਸਰ ਛੇਵਾਂ ਵਗਦਾ ਦਰਿਆ ਆ ਨਸ਼ਿਆਂ ਦਾ, ਜਿਹਦੇ ਵਿੱਚ ਪੰਜਾਬ ਦੀ ਜਵਾਨੀ ਜਿਹੜੀ ਡੁੱਬ ਰਹੀ ਹੈ। ਤੇ ਮੈਂ ਸਰ ਅ, ਦੋ ਲਾਈਨਾਂ ਬੋਲਾਂਗਾ ਵੀ ਜਿਨ੍ਹਾਂ ਨੂੰ ਦਿਲੋਂ ਵੱਖ ਨਹੀਂ ਕੀਤਾ, ਜਿਨ੍ਹਾਂ ਨੂੰ ਦਿਲੋਂ ਵੱਖ ਨਹੀਂ ਕੀਤਾ, ਉਹ ਵੀ ਕਹਿੰਦੇ ਤੂੰ ਕੱਖ ਨਹੀਂ ਕੀਤਾ।
ਜਿਨ੍ਹਾਂ ਨੂੰ ਦਿਲੋਂ ਵੱਖ ਨਹੀਂ ਕੀਤਾ, ਉਹ ਵੀ ਕਹਿੰਦੇ ਤੂੰ ਕੱਖ ਨਹੀਂ ਕੀਤਾ। ਅਰੇ ਸਿਫਰਾਂ ਤੋਂ ਸਾਡੇ ਕੋਲ ਵੀ ਬਹੁਤ ਸਨ, ਪਰ ਅਸੀਂ ਕਦੇ ਸੌ ਦਾ ਲੱਖ ਨਹੀਂ ਕੀਤਾ। ਇਮਾਨਦਾਰੀ ਦੇ ਨਾਲ ਰਹੇ ਹਾਂ ਔਰ ਇਹ ਚੀਜ਼ ਜਿਹੜੀ ਆ, ਇਹ ਬਹੁਤ ਜ਼ਰੂਰੀ ਆ।
ਜਿੱਦਾਂ ਅੱਜ ਜਲੰਧਰ ਪ੍ਰਸ਼ਾਸਨ ਵੱਲੋਂ ਇੱਕ ਵਾਹੋ ਪ੍ਰੋਗਰਾਮ ਕਰਵਾਇਆ ਗਿਆ ਨਸ਼ੇ ਨੂੰ ਲੈ ਕੇ, ਵੱਡੇ ਸਟੈਪ ਕਿਹੜੇ ਲੋਕ ਯੂਥ ਨੂੰ ਸਭ ਤੋਂ ਜ਼ਿਆਦਾ ਇੱਕ ਅਵੇਅਰਨੈਸ ਕੈਂਪ ਲਗਾਇਆ ਗਿਆ।
ਇਹ ਸਰ ਅਵੇਅਰਨੈਸ ਜਿਹੜੀ ਆ, ਇਹ ਅ, ਜਿਹੜੀ ਆ ਅ, ਹਨੂਮਾਨ ਦੀ ਪੂਛ ਦੀ ਤਰ੍ਹਾਂ ਇਹ ਫੈਲਾ ਦੇਣੀ ਚਾਹੀਦੀ ਆ ਔਰ ਇਹ ਜਾਗਰਤ ਜਾਗਰੂਕ ਇਨਸਾਨ ਜਿਹੜੀ ਆ, ਉਹੀ ਜਿਹੜਾ ਇਹਨੂੰ ਇਹਦੇ ਤੇ ਰੋਕ ਲਾ ਸਕਦਾ ਆ।
ਇਹ ਇਹ ਬਹੁਤ ਇਹ ਰੈਗੂਲਰ ਚਾਹੀਦਾ ਤੇ ਮੈਂ ਤਾਂ ਚੰਨੀ ਸਾਹਿਬ ਦਾ ਬਹੁਤ ਹੀ ਸ਼ੁਕਰਗੁਜ਼ਾਰ ਕਰਦਾ ਕਿ ਉਹਨਾਂ ਨੇ ਇੰਨਾ ਇਹ ਆਰਗੇਨਾਈਜ਼ ਕੀਤਾ ਸਿਟੀ ਵਾਲਿਆਂ ਦਾ ਜੀ।
ਆ।
C T University is really needs appreciation and plus administration, they require really appreciation.
ਦਸ ਪੰਦਰਾਂ ਸਾਲ ਤੋਂ ਇੱਥੇ ਗਰਾਊਂਡ ਜਾਂਦੇ ਹਾਂ, ਕਦੇ ਯੂਥ ਏਦਾਂ ਨਹੀਂ ਦੇਖਿਆ ਹੈਗਾ।
ਅਸੀਂ ਹਾਂਜੀ
ਸਾਨੂੰ ਤਾਂ
ਜਿੱਦਾਂ ਅੱਜ ਅੱਜ ਦੇਖਣ
ਰੈਗੂਲਰ ਚਾਹੀਦਾ
ਵਾਹ, ਸਾਨੂੰ ਦਿਲ ਖੁਸ਼ ਹੁੰਦਾ ਕਿ ਬੱਚੇ ਬੱਚੇ ਹੁਣ ਰਾਈਟ ਪਾਥ ਹੈ,
ਇਹੋ ਹੀ ਬੜੀ ਖੁਸ਼ੀ ਮਿਲ ਰਹੀ ਹੈ।
ਇਹ ਰੈਗੂਲਰ ਚਾਹੀਦਾ ਵੀਕਲੀ ਔਰ।
ਗ੍ਰੀਨਰੀ ਚ ਆਊਗੇ ਸਾਨੂੰ।
ਇਹ ਇਹ ਉਹੀ ਬ- ਲੋਕ ਹੈ ਕਿਹੜੇ ਇੱਥੇ ਪਾਰਕ ਦੇ ਵਿੱਚ ਦਸ ਤੋਂ ਪੰਦਰਾਂ ਸਾਲਾਂ ਤੋਂ ਸੈਰ ਕਰਦੇ ਹੋਏ ਨੇ ਤੇ ਉਹਨਾਂ ਦਾ ਕਹਿਣਾ ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਜਲੰਧਰ ਪ੍ਰਸ਼ਾਸਨ ਤੇ ਸਿਟੀ ਗਰੁੱਪ ਵੱਲੋਂ ਕਿਹੜਾ ਇੱਕ ਸਾਂਝਾ ਇਹ ਨਸ਼ੇ ਨੂੰ ਲੈ ਕੇ ਵੱਡੇ ਸਟੈਪ ਕਿਹੜੇ ਆ ਚੱਕੇ ਜਾ ਰਹੇ ਨੇ, ਯੂਥ ਨੂੰ ਕਿਹੜਾ ਅਵੇਅਰਨੈਸ ਨਸ਼ੇ ਨੂੰ ਲੈ ਕੇ ਕੀਤੀ ਜਾ ਰਹੀ ਹੈ। ਉੱਥੇ ਯੁੱਧ ਨਸ਼ੇ ਦੇ ਵਿਰੁੱਧ ਦੇ ਖਿਲਾਫ ਜੋ ਹੈ ਸ- ਅਹ ਜਲੰਧਰ ਪ੍ਰਸ਼ਾਸਨ ਵੱਲੋਂ ਤੇ ਜਲੰਧਰ ਸਿਟੀ ਗਰੁੱਪ ਵੱਲੋਂ ਜੋ ਹੈ ਇੱਕ ਅਵੇਅਰਨੈਸ ਕੈਂਪ ਲੋਕ ਯੂਥ ਨੂੰ ਸਭ ਤੋਂ ਮੈਸੇਜ ਦਿੱਤਾ ਜਾ ਰਿਹਾ। ਲੋਕ ਇੱਥੇ ਪਹੁੰਚੇ ਹੋਏ ਨੇ, ਆਪਣਾ ਇੰਜੋਏ ਕਰ ਰਹੇ ਨੇ। ਨਸ਼ੇ ਨੂੰ ਲੈ ਕੇ ਵੱਡੀ ਇਹ ਜੋ ਹੈ, ਅਹ, ਇੱਥੇ ਸ- ਵੱਡੇ ਕਿਹੜੇ ਐਕਸ਼ਨ ਕੀਤੇ ਜਾ ਰਹੇ ਨੇ, ਲੋਕਾਂ ਨੂੰ ਅਵੇਅਰਨੈਸ ਕੀਤੀ ਜਾ ਰਹੀ ਹੈ। ਉੱਥੇ ਹੀ ਵਾਹੋ ਜੋ ਹੈ ਸਿਟੀ ਗਰੁੱਪ ਵੱਲੋਂ ਦੇਖ ਰਹੇ ਹੋ ਯੂਥ ਲਈ ਅਲੱਗ-ਅਲੱਗ ਤਰ੍ਹਾਂ ਦੇ ਸਪੋਰਟਸ ਦੇ ਅਹ, ਗੇਮਾਂ ਲਗਾਈਆਂ ਗਈਆਂ। ਛੋਟੇ ਛੋਟੇ ਬੱਚੇ ਵੀ ਇਸ ਪ- ਅਹ, ਜੋ ਹੈ ਫੰਕਸ਼ਨ ਦੇ ਵਿੱਚ ਹਿੱਸਾ ਲਿੱਤਾ। ਤੁਸੀਂ ਦੇਖ ਰਹੇ ਹੋ ਯੂਥ, ਗੱਲ ਕਰੀਏ ਮਹਿਲਾ ਸਭ ਤੋਂ ਅੱਗੇ ਹੈ ਕਿਹੜੇ ਅਹ, ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਭਾਵੇਂ ਅਹ, ਮੁੰਡੇ ਲਾਈਏ ਭਾਵੇਂ ਕੁੜੀਆਂ ਲਾਈਏ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜਲੰਧਰ ਦੇ ਸ਼ਿਵਾਨੀ ਪਾਰਕ ਦੀਆਂ, ਮਾਡਲ ਟਾਊਨ ਦੀਆਂ, ਕਿੱਥੇ ਇਹ ਅੱਜ ਅਹ, ਯੁੱਧ ਨਸ਼ੇ ਦੇ ਵਿਰੁੱਧ ਵਾਹੋ ਪ੍ਰੋਗਰਾਮ ਜਿਹੜਾ ਜਲੰਧਰ ਦੇ ਸ਼ਿਵਾਨੀ ਪਾਰਕ ਮਾਡਲ ਟਾਊਨ ਦੇ ਵਿੱਚ ਕਰਾਇਆ ਜਾ ਰਿਹਾ। ਅਲੱਗ-ਅਲੱਗ ਗੇਮਾਂ ਵੀ ਕਿਹੜੀਆਂ ਇਸ ਇਹ ਰੱਖੀਆਂ ਗਈਆਂ। ਗੱਲ ਕਰੀਏ ਵੱਡਿਆਂ ਦੀਆਂ ਗੇਮਾਂ, ਬੈਡਮਿੰਟਨ ਹੋ ਗਿਆ, ਛੋਟੇ ਬੱਚਿਆਂ ਦੀਆਂ ਗੇਮਾਂ ਤੁਸੀਂ ਦੇਖ ਰਹੇ ਹੋ, ਛੋਟੇ ਛੋਟੇ ਬੱਚੇ ਵੀ ਇਸ ਗੇਮਾਂ ਦੇ ਵਿੱਚ ਪਹੁੰਚੇ ਹੋਏ ਨੇ। ਅਲੱਗ-ਅਲੱਗ ਤਰ੍ਹਾਂ ਦੀਆਂ ਗੇਮਾਂ, ਝੂਲੇ ਹੋ ਗਏ, ਹੋਰ ਵੀ ਗੇਮਾਂ, ਭੰਗੜਾ ਹੋ ਗਿਆ, ਅਲੱਗ-ਅਲੱਗ ਤਰ੍ਹਾਂ ਦੀਆਂ ਕਿਹੜੀਆਂ ਬੱਚਿਆਂ ਵੱਲੋਂ ਗੇਮਾਂ ਖਿਲਾਈਆਂ ਜਾ ਰਹੀਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਅੱਜ ਯੁੱਧ ਨਸ਼ੇ ਦੇ ਵਿਰੁੱਧ ਕਿਹੜਾ ਸਰਕਾਰ ਵੱਲੋਂ ਵੱਡੇ ਐਕਸ਼ਨ ਪੂਰੇ ਪੰਜਾਬ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਕਰਾਏ ਜਾ ਰਹੇ ਨੇ, ਸਰਚ ਆਪਰੇਸ਼ਨ ਕਰਾਏ ਜਾ ਰਹੇ ਨੇ, ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਤੇ ਹੁਣ ਯਾਤਰਾ ਕਿਹੜੀ ਹੈ ਯੁੱਧ ਨਸ਼ੇ ਦੇ ਵਿਰੁੱਧ ਕਿਹੜੀ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਰਾਈ ਜਾ ਰਹੀ। ਤੁਸੀਂ ਦੇਖੋ ਛੋਟੇ-ਛੋਟੇ ਬੱਚੇ ਵੀ ਇਸ ਗੇਮਾਂ ਦੇ ਵਿੱਚ ਹਿੱਸਾ ਲਿੱਤਾ। ਆਓ ਤੁਹਾਨੂੰ ਹੋਰ ਵੀ ਇਵੈਂਟ ਦਿਖਾਉਂਦੇ ਹਾਂ।
ਪ੍ਰਸ਼ਾਸਨ ਤੇ ਸਿਟੀ ਗਰੁੱਪ ਵੱਲੋਂ ਵੀ ਅੱਜ ਵੱਡੇ ਇਵੈਂਟ ਕਰਵਾਏ ਜਾ ਰਹੇ ਨੇ। ਤੁਸੀਂ ਦੇਖੋ ਲੱਖ ਦੀਆਂ ਗੇਮ ਜਿਹੜੀਆਂ ਅੱਜ ਅੰਦਰ ਦੇ ਰਹੀਆਂ, ਇਹ ਜ- ਗਿੱਧਾ ਭੰਗੜਾ ਕਰਵਾਇਆ ਜਾ ਰਿਹਾ, ਹੋਰ ਵੀ ਇਵੈਂਟ ਕਿਹੜੇ ਕਰਵਾਏ ਜਾ ਰਹੇ। ਛ- ਜ- ਤਸਵੀਰਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਵੀ ਇਹੀ ਕਹਿਣਾ ਮਾਪਿਓ ਦਾ ਸਭ ਤੋਂ ਪਹਿਲੇ ਮਾਪਿਓ ਨੂੰ ਚਾਹੀਦਾ ਆਪਣੇ ਬੱਚਿਆਂ ਦਾ ਧਿਆਨ ਰੱਖਣ, ਕਿੱਥੇ ਬੱਚਾ ਜਾ ਰਿਹਾ, ਉਸ ਨੂੰ ਕਿਉਂ ਪੈਸੇ ਚਾਹੀਦੇ ਨੇ, ਉਸ ਦੇ ਬਾਰੇ ਵੀ ਉਹਨਾਂ ਦੇ ਵੱਲੋਂ ਦੱਸਿਆ। ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਤੁਸੀਂ ਦੇਖ ਰਹੇ ਹੋ ਕਿੱਥੇ ਲੋਕ ਯੁੱਧ ਨਸ਼ੇ ਦੇ ਵਿਰੁੱਧ ਜੋ ਹੈ ਇੱਥੇ ਪਾਰਟਿਸਿਪੇਟ ਕਰਦੇ ਪਏ ਨੇ ਤੇ ਉੱਥੇ ਅਵੇਅਰਨੈਸ ਕੈਂਪ ਵੀ ਹੈ, ਮਾਪਿਓ ਵੀ ਕਿਹੜੇ ਪਹੁੰਚੇ ਨੇ। ਅੱਜ ਯੁੱਧ ਨਸ਼ੇ ਦੇ ਵਿਰੁੱਧ ਪੰਜਾਬ ਜਲੰਧਰ ਪ੍ਰਸ਼ਾਸਨ ਤੇ ਸਿਟੀ ਗਰੁੱਪ ਵੱਲੋਂ ਇੱਕ ਵੱਡਾ ਐਕਸ਼ਨ ਕਿਹੜਾ ਕੀਤਾ ਗਿਆ, ਲੋਕਾਂ ਨੂੰ ਅਵੇਅਰਨੈਸ ਯੂਥ ਨੂੰ।
ਯੂਥ ਨੂੰ ਸਾਡਾ ਇਹੀ ਮੈਸੇਜ ਹੈ ਕਿ ਨਸ਼ੇ ਤੋਂ ਬਚਣਾ ਚਾਹੀਦਾ ਹੈ। ਜਿਹੜਾ ਯੂਥ ਹੈਗਾ, ਉਹ ਦੇਸ਼ ਦਾ ਭਵਿੱਖ ਹੈਗਾ ਤੇ ਉਹਨਾਂ ਨੂੰ ਆਪਣੇ ਆਪ ਨੂੰ ਨਸ਼ੇ ਤੋਂ ਬਚਾਉਣਾ ਚਾਹੀਦਾ ਹੈ।
ਪੰਜਾਬ ਸਰਕਾਰ ਵੱਲੋਂ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨਸ਼ੇ ਨੂੰ ਨਸ਼ੇ ਦੇ ਖਿਲਾਫ ਜੋ ਹੈ ਯਾਤਰਾ ਵੀ ਕੱਢੀ ਜਾ ਰਹੀ ਹੈ, ਅਵੇਅਰਨੈਸ ਵੀ ਲਗਾਈ ਜਾ ਰਹੀ ਹੈ, ਘਰ ਘਰ ਜਾ ਕੇ ਲੋਕਾਂ ਨੂੰ ਮੈਸੇਜ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ ਇਹ ਮੈਸੇਜ ਇਹੀ ਹੈ ਕਿ ਆਪਣੇ ਆਪ ਨੂੰ ਜਿੰਨਾ ਹੋ ਸਕੇ ਤੁਸੀਂ ਨਸ਼ਿਆਂ ਤੋਂ ਬਚਾਓ। ਨਸ਼ਾ ਕੋਈ ਵੀ ਹੋ ਸਕਦਾ ਹੈ, ਸਿਗਰਟ, ਸ਼ਰਾਬ, ਕੋਈ ਵੀ ਨਸ਼ਾ ਤੁਸੀਂ ਤੁਹਾਨੂੰ ਨਹੀਂ ਆਪਣੀ ਸਿਹਤ ਨੂੰ ਖਰਾਬ ਕਰਨਾ ਚਾਹੀਦਾ। ਤੇ ਮੈਡਮ ਜ਼ਰੂਰ।
ਆਪ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਡੇਟ, ਅੱਜ ਅੱਜ ਜਲੰਧਰ ਦੇ ਮਾਡਲ ਟਾਊਨ ਸ਼ਿਵਾਨੀ ਪਾਰਕ ਦੇ ਵਿੱਚ ਇਹ ਇੱਕ ਅਵੇਅਰਨੈਸ ਕੈਂਪ ਤੇ ਜ਼ਰੂਰ ਲਗਾਇਆ, ਉੱਥੇ ਹੀ ਛੋਟੇ ਛੋਟੇ ਬੱਚਿਆਂ ਲਈ ਜੋ ਹੈ ਗੇਮਾਂ ਵੀ ਕਿਹੜੀਆਂ ਇਸ ਦੇ ਵਿੱਚ?
ਸਰੀਰਕ ਤੰਦਰੁਸਤੀ ਬੜੀ ਜ਼ਰੂਰੀ ਹੈ। ਸੋ ਸਿਟੀ ਗਰੁੱਪ ਹਮੇਸ਼ਾ ਹਰ ਸਾਲ ਇਹ ਚੀਜ਼ਾਂ ਕਰਦਾ ਰਹਿੰਦਾ, ਜਿਹਦੀ ਕਿ ਅਸੀਂ ਬੜੀ ਸ਼ਲਾਘਾ ਕਰਦੇ ਹਾਂ ਇਸ ਚੀਜ਼ ਦੀ, ਕਿਉਂਕਿ ਨਸ਼ਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਡੇ ਸਰੀਰ ਨੂੰ, ਤੁਹਾਡੀ ਜਵਾਨੀ ਨੂੰ ਖਰਾਬ ਕਰ ਦਿੰਦਾ। ਸੋ ਯੂਥ ਯੂਥ ਨੂੰ ਬਚਾਉਣ ਲਈ ਨਸ਼ਿਆਂ ਦਾ ਤਿਆਗ ਕਰਨਾ ਬਹੁਤ ਜ਼ਰੂਰੀ ਹੈ, ਜੋ ਸਿਟੀ ਗਰੁੱਪ ਆਪਣਾ ਇੱਕ ਇਵੈਂਟ ਕਰਕੇ ਸਾਨੂੰ ਇਹ ਚੀਜ਼ਾਂ ਨੂੰ ਦਿਖਾਉਂਦਾ ਹੈ।
ਗੁੜੀਆ, ਅੱਜ ਤੁਸੀਂ ਇਵੈਂਟ ਦੇ ਵਿੱਚ ਪਹੁੰਚੇ ਹੋ, ਕਿੱਦਾਂ ਲੱਗ ਰਿਹਾ ਇਵੈਂਟ? ਜਲੰਧਰ ਪ੍ਰਸ਼ਾਸਨ ਵੱਲੋਂ, ਸਿਟੀ ਗਰੁੱਪ ਵੱਲੋਂ ਜੋ ਹੈ ਇਵੈਂਟ ਕਰਵਾਇਆ ਜਾ ਰਿਹਾ।
ਇਹ ਬਹੁਤ ਵਧੀਆ ਲੱਗ ਰਿਹਾ ਕਿ ਸਾਡਾ ਸਕੂਲ ਇੰਨਾ ਵੱਡਾ ਕੰਮ ਕਰ ਰਿਹਾ, ਹੈਲਥ ਅਵੇਅਰਨੈਸ ਨੂੰ ਇਨਕਰੀਜ਼ ਕਰ ਰਿਹਾ। ਇਹ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਹੈਲਥ ਹੈਲਥ ਬਹੁਤ ਇੰਪੋਰਟੈਂਟ होती है अपनी ਲਾਈਫ ਕੇ लिए।
ਜੀ ਜੀ
Thank you.
ਅੱਜ ਕਿੱਦਾਂ ਨਸ਼ੇ ਦੇ ਖਿਲਾਫ ਵੱਡੇ ਐਕਸ਼ਨ ਕੀਤੇ ਜਾ ਰਹੇ ਨੇ ਪੰਜਾਬ ਸਰਕਾਰ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਉੱਤੇ ਅਵੇਅਰਨੈਸ ਕੈਂਪ ਲਗਾਏ ਜਾ ਰਹੇ ਨੇ, ਯਾਤਰਾ ਨਸ਼ੇ ਦੇ ਖਿਲਾਫ, ਕਿੱਦਾਂ ਲੱਗਦਾ ਤੁਹਾਨੂੰ?
ਇਹ ਬਹੁਤ ਵਧੀਆ ਗੱਲ ਹੈ ਕਿਉਂਕਿ ਨਸ਼ਾ ਬਹੁਤ ਬੁਰਾ ਹੁੰਦਾ ਸਾਡੀ ਲਾਈਫ ਲਈ। ਸਾਨੂੰ ਕਦੇ ਵੀ ਨਸ਼ਾ ਨਹੀਂ ਕਰਨਾ ਚਾਹੀਦਾ। ਉਹ ਸਾਡੀ ਸਰੀਰਕ ਨੂੰ ਬਹੁਤ ਖਰਾਬ ਕਰ ਸਕਦਾ, ਸਾਡੀ ਪੜ੍ਹਾਈ ਨੂੰ ਵੀ ਬਹੁਤ ਖਰਾਬ ਕਰ ਸਕਦਾ ਹੈ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਤੁਸੀਂ ਵੀ ਇੱਕ ਯੂਥ ਹੋ, ਹਰ ਬੱਚੇ ਦੇ ਨਾਲ ਤੁਹਾਡਾ ਯਾਰੀ ਦੋਸਤੀ ਹੈ, ਇੱਕ ਪਰਿਵਾਰ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੀ ਡੇਟ ਦੇ ਵਿੱਚ ਕਿਹੜਾ ਯੂਥ ਨਸ਼ੇ ਵੱਲ ਨੂੰ ਭੇਜਦਾ ਜਾ ਰਿਹਾ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਨਸ਼ੇ ਤੋਂ ਸਾਰੇ ਜਣੇ ਦੂਰ ਰਹੋ ਕਿਉਂਕਿ ਇਹ ਬਹੁਤ ਹਾਨੀਕਾਰਕ ਚੀਜ਼ ਹੁੰਦੀ ਹੈ। ਇਹਨੂੰ ਕਦੇ ਵੀ ਹੱਥ ਨਹੀਂ ਲਾਉਣਾ ਚਾਹੀਦਾ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਯੂਥ ਵੀ ਕਿਹੜਾ ਇੱਥੇ ਪਹੁੰਚਿਆ ਹੋਇਆ। ਅਹ ਜਲੰਧਰ ਪ੍ਰਸ਼ਾਸਨ ਤੇ ਸੀਟੀ ਗਰੁੱਪ ਵੱਲੋਂ ਵਾਹੋ ਪ੍ਰੋਗਰਾਮ ਕੀਤਾ ਜਾ ਰਿਹਾ ਯੁੱਧ ਨਸ਼ੇ ਦੇ ਵਿਰੁੱਧ। ਆਓ ਤੁਹਾਨੂੰ ਹੋਰ ਵੀ ਰਹੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਯੁੱਧ ਨਸ਼ੇ ਦੇ ਵਿਰੁੱਧ ਲੋਕ ਕਿਹੜਾ ਆਪਣੇ ਸਨੇਚਰ ਵੀ ਕਰਦੇ ਪਏ ਨੇ। ਉਹਨਾਂ ਦਾ ਕਹਿਣਾ ਹੈ ਇਸ ਦੇ ਅੱਜ ਜੋ ਪ੍ਰੋਗਰਾਮ ਹੈ, ਜਲੰਧਰ ਪ੍ਰਸ਼ਾਸਨ ਤੇ ਸੀਟੀ ਗਰੁੱਪ ਵੱਲੋਂ ਵਧੀਆ ਪ੍ਰੋਗਰਾਮ ਕਰਾਇਆ ਜਾ ਰਿਹਾ, ਯੂਥ ਨੂੰ ਇੱਕ ਅਵੇਅਰਨੈਸ ਕੀਤੀ ਜਾਂਦੀ ਹੈ। ਤੇ ਉੱਥੇ ਤੁਸੀਂ ਦੇਖ ਰਹੇ ਹੋ ਲੋਕਾਂ ਦੇ ਸਿਗਨੇਚਰ ਵੀ ਕੀਤੇ ਜਾ ਰਹੇ ਨੇ। ਜਲੰਧਰ ਪ੍ਰਸ਼ਾਸਨ ਵੱਲੋਂ ਵੱਡੇ ਕਿਹੜੇ ਆ ਉਹ ਐਕਸ਼ਨ ਕੀਤੇ ਜਾ ਰਹੇ ਨੇ। ਅਲੱਗ-ਅਲੱਗ ਤਰ੍ਹਾਂ ਦੇ ਪਿੰਡਾਂ ਦੇ ਵਿੱਚ ਅਵੇਅਰਨੈਸ ਕੈਂਪ ਲਗਾਏ ਜਾ ਰਹੇ ਨੇ, ਯਾਤਰਾ ਕੀਤੀਆਂ ਜਾ ਰਹੀਆਂ ਤੇ ਨਸ਼ੇ ਦੇ ਖਿਲਾਫ ਵੱਡੇ ਜੋ ਹੈ ਸਰਚ ਆਪਰੇਸ਼ਨ, ਛਾਪੇਮਾਰੀਆਂ ਵੀ ਕੀਤੀਆਂ ਜਾ ਰਹੀਆਂ। ਤੇ ਉੱਥੇ ਹੀ ਅੱਜ ਜਲੰਧਰ ਦੇ ਮਾਡਲ ਟਾਊਨ ਸ਼ਿਵਾਨੀ ਪਾਰਕ ਦੇ ਬਾਹਰ ਤੁਸੀਂ ਦੇਖ ਰਹੇ ਹੋ ਅੱਜ ਨਸ਼ੇ ਨੂੰ ਲੈ ਕੇ ਵੱਡੇ ਕਦਮ ਚੱਕੇ ਜਾ ਰਹੇ ਨੇ। ਯੂਥ ਨੂੰ ਇੱਕ ਮੈਸੇਜ ਕਿਹੜਾ ਦਿੱਤਾ ਜਾ ਰਿਹਾ, ਜਿਸ ਦੇ ਵਿੱਚ ਇਹ ਲੋਕਾਂ ਨੂੰ ਕਿਹਾ ਜਾ ਰਿਹਾ ਨਸ਼ੇ ਨੂੰ ਲੈ ਕੇ ਇਹ ਨਸ਼ਾ ਜੋ ਹੈ ਪੰਜਾਬ ਦੇ ਵਿੱਚ ਕਿਹੜਾ ਨਸ਼ਾ ਲਗਾਤਾਰ ਵੱਧਦਾ ਜਾ ਰਿਹਾ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਵੱਡੇ ਐਕਸ਼ਨ ਕੀਤੇ ਜਾ ਰਹੇ ਨੇ। ਪੰਜਾਬ ਸਰਕਾਰ ਦਾ ਇੱਕ ਨਾਰਾ ਹੈ ਯੁੱਧ ਨਸ਼ੇ ਦੇ ਵਿਰੁੱਧ, ਜਾਂ ਪੰਜਾਬ ਦੇ ਵਿੱਚ ਨਸ਼ਾ ਛੱਡ ਦਿਓ ਜਾਂ ਪੰਜਾਬ ਤੋਂ ਬਾਹਰ ਚਲ ਜਾਓ। ਤੁਸੀਂ ਤਸਵੀਰਾਂ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕੀਤੀ ਜਾ ਰਹੀ ਹੈ। ਅਸੀਂ ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਨਸ਼ੇ ਦੇ ਖਿਲਾਫ ਵੱਡੇ ਐਕਸ਼ਨ ਕੀਤੇ ਜਾ ਰਹੇ ਨੇ ਤੇ ਅੱਜ ਜਲੰਧਰ ਪ੍ਰਸ਼ਾਸਨ ਸੀਟੀ ਗਰੁੱਪ ਵੱਲੋਂ ਵੱਡਾ ਅਵੇਅਰਨੈਸ ਕੈਂਪ ਲਗਾਇਆ ਜਾ ਰਿਹਾ ਹੈ। ਯੂਥ ਨੂੰ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ, ਨਸ਼ੇ ਨਸ਼ੇ ਜਾਂ ਪੰਜਾਬ ਦੇ ਵਿੱਚ ਹੈ, ਜਾਂ ਪੰਜਾਬ ਛੱਡ ਦਿਓ ਜਾਂ ਨਸ਼ਾ ਛੱਡ ਦਿਓ।
ਜਿਹੜੀ ਆ ਮੁਹਿੰਮ ਆ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ, ਇਹ ਬਹੁਤ ਅਹਿਮ ਮੁਹਿੰਮ ਆ। ਪੰਜਾਬ ਸਰਕਾਰ ਬਹੁਤ ਡਟ ਕੇ ਮੂਹਰੇ ਖੜੀ ਆ। ਮੈਨੂੰ ਲੱਗਦਾ ਕਿ ਇਹੋ ਜਿਹੀਆਂ ਮੁਹਿੰਮਾਂ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤੀਆਂ। ਇਹ ਸਰਕਾਰ ਲਈ ਬਹੁਤ ਵੱਡੀ ਇੱਕ ਸਲਾਮ ਕਰਨ ਵਾਲੀ ਗੱਲ ਆ ਕਿ ਹਾਂ, ਅਜਿਹੇ ਪਹਿਲ ਕਦਮੀਆਂ ਲੈਣੀਆਂ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਤੇ ਰਹਿ ਗਈ ਗੱਲ ਇਹ ਜੇ ਉਹ ਇਵੈਂਟ ਦੀ, ਇਸ ਇਵੈਂਟ ਦੁਆਰਾ ਲੋਕਾਂ ਨੂੰ ਅੰਗੇਜ ਕਰਨਾ, ਲੋਕਾਂ ਦੇ ਵਿੱਚ ਮੈਸੇਜ ਕਨਵੇ ਕਰਨਾ, ਇਸ ਤੋਂ ਵਧੀਆ ਵੇ ਨਹੀਂ ਕੋਈ ਹੋ ਸਕਦਾ। ਇੱਥੇ ਫਿਟਨੈਸ ਦੇ ਰਿਲੇਟਡ ਇੰਨੀਆਂ ਸਾਰੀਆਂ ਚੀਜ਼ਾਂ ਹੋਈਆਂ ਵਾ, ਜਿਹਨਾਂ ਚੀਜ਼ਾਂ ਬਾਰੇ ਮੈਂ ਮੈਨੂੰ ਨਹੀਂ ਲੱਗਦਾ ਕਿ ਯੂਥ ਵੀ ਆਇਆ ਵਾ, ਯੰਗਸਟਰ ਵੀ ਆਇਆ ਵਾ, ਗ੍ਰੈਂਡ ਪੇਰੈਂਟਸ ਵੀ ਆਏ ਆ, ਬੱਚਾ ਵੀ ਆਇਆ ਛੋਟਾ, ਸਾਰੀ ਦੀ ਸਾਰੀ ਆਡੀਅੰਸ ਨੂੰ ਇਹਨਾਂ ਨੇ ਇੱਕ ਬਹੁਤ ਵਧੀਆ ਸੇਧ ਦਿੱਤੀ ਆ, ਦੱਸਿਆ ਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਕੀ ਆ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਲੋਕ ਇਸ ਇਵੈਂਟ ਦੇ ਵਿੱਚ ਪਹੁੰਚਦੇ ਨੇ। ਲੋਕਾਂ ਦਾ ਕਹਿਣਾ ਇੱਕ ਅਵੇਅਰਨੈਸ ਕੈਂਪ ਵੀ ਲੱਗਿਆ ਗਿਆ, ਫਿਟਨੈਸ ਦੇ ਬਾਰੇ ਵੀ ਜੋ ਹੈ ਦੱਸਿਆ ਗਿਆ। ਲਗਾਤਾਰ ਪੰਜਾਬ ਸਰਕਾਰ ਵੱਲੋਂ, ਜਲੰਧਰ ਪ੍ਰਸ਼ਾਸਨ ਵੱਲੋਂ ਤੇ ਸੀਟੀ ਗਰੁੱਪ ਵੱਲੋਂ ਇੱਥੇ ਹੀ ਲਗਾਤਾਰ ਪ੍ਰੋਗਰਾਮ ਕਰਾਏ ਜਾਣਗੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ।